The Gyan Tv channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ ਜੀਓ, ਸ਼ੂਗਰ ਮਿੱਠਾ ਖਾਣ ਦੇ ਨਾਲ ਨਹੀਂ ਹੁੰਦੀ, ਸ਼ੂਗਰ ਇੱਕ ਸੋਚ ਦਾ ਨਾਮ ਹੈ। ਇਸ ਵਿਸ਼ੇ ਨੂੰ ਆਪਾਂ ਸਮਝਾਂਗੇ, ਆਪਾਂ ਕੁਝ ਕੁ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ਼ੂਗਰ ਜਿਹੜੀ ਹੈ ਉਹ ਮਿੱਠਾ ਖਾਣ ਦੇ ਨਾਲ ਨਹੀਂ, ਸੋਚਣ ਨਾਲ ਹੁੰਦੀ ਹੈ। ਜਦੋਂ ਅਸੀਂ ਸੋਚ ਲਿਆ ਵੀ ਹਾਈ ਸ਼ੂਗਰ, ਹਾਈ ਸ਼ੂਗਰ, ਫਿਰ ਬੰਦੇ ਨੂੰ ਰੋਗ ਉਦੋਂ ਲੱਗਦਾ ਜਦੋਂ ਇੱਕ ਚੀਜ਼ ਬਾਰੇ ਉਹ ਸੋਚੀ ਜਾਂਦਾ, ਚਿੰਤਾ ਕਰੀ ਜਾਂਦਾ। ਸਤਿਗੁਰੂ ਕਹਿੰਦੇ ਨੇ ਜਿੰਨਾ ਮਰਜ਼ੀ ਕੁਝ ਸੋਚ ਲਈ, ਤੇਰੇ ਕੀਤਿਆਂ ਕੁਝ ਨਹੀਂ ਹੋਣਾ, ਤੇਰੇ ਉੱਦਮ ਨਾਲ ਹੀ ਸਭ ਕੁਝ ਹੋਣਾ ਹੈ, ਇਕੱਲੀ ਸੋਚ ਨਾਲ ਨਹੀਂ ਹੋਣਾ। ਤੇ ਸਾਧ ਸੰਗਤ, ਜੇਕਰ ਸਤਿਗੁਰੂ ਕਹਿੰਦੇ ਨੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮਹਿ ਜੰਤ ਉਪਾਏ ਕੇ ਤਿਨਾ ਪੇ ਰੋਜੀ ਦੇ। ਇਹ ਗੱਲ ਯਾਦ ਰੱਖਿਓ ਵੀ ਸਤਿਗੁਰੂ ਤੇ ਬੜੇ ਮਹਾਨ ਨੇ, ਉਹ ਤੇ ਤੂੰ ਚਿੰਤਾ ਨਾ ਕਰ, ਤੂੰ ਚਿੰਤਨ ਕਰ ਪਰਮਾਤਮਾ ਦਾ। ਤੂੰ ਨਾ ਹੀ ਮੂਲ ਮੰਤਰ ਕੀਤਾ ਤੇ ਨਾ ਹੀ ਤੂੰ ਗੁਰੂ ਦੇ ਨਾਮ ਨਾਲ ਜੁੜਿਆ, ਤੂੰ ਸੱਚੀ ਸ਼ਰਧਾ ਰੱਖੀ ਨਹੀਂ ਤੇ ਭਲਿਆ ਤੇ ਯਾਦ ਰੱਖ ਕਸੂਰਵਾਰ ਇੱਥੇ ਤੂੰ ਹੈ, ਕੋਈ ਹੋਰ ਨਹੀਂ। ਸਾਧ ਸੰਗਤ, ਸ਼ੂਗਰ ਜਿਹੜੀ ਹੈ ਨਾ, ਕੋਈ ਰੋਗ ਹੈ ਨਾ ਜਿਹੜਾ, ਉਹ ਐਵੇਂ ਨਹੀਂ ਲੱਗਦਾ, ਮਿੱਠਾ ਖਾਣ ਨਾਲ ਸ਼ੂਗਰ ਨਹੀਂ ਹੁੰਦੀ, ਸੋਚਣ ਨਾਲ ਲੱਗਦੀ ਹੈ। ਜਦੋਂ ਸੋਚੀ ਜਾਂਦੇ ਹਾਂ ਵਾਰ-ਵਾਰ, ਸੋਚ ਦਾ ਨਾਮ ਹੀ ਸ਼ੂਗਰ ਹੈ ਤੇ ਰੋਗ ਉੱਥੇ ਹੀ ਲੱਗਦਾ ਜਿੱਥੇ ਚਿੰਤਾ ਹੁੰਦੀ ਹੈ। ਜਿੱਥੇ ਚਿੰਤਾ ਹੋ ਗਈ, ਇਸ ਮਨ ਨੂੰ ਚਿੰਤਾ ਨੇ ਗਰਸ ਲਿਆ, ਕਹਿੰਦੇ ਉੱਥੇ ਰੋਗ ਵੀ ਆਪਣੇ ਆਪ ਆ ਜਾਂਦੇ ਨੇ। ਸਤਿਗੁਰੂ ਕਹਿੰਦੇ ਨੇ ਪ੍ਰਭ ਡੋਰੀ ਹਾਥ ਤੁਮਾਰੇ। ਸਤਿਗੁਰੂ ਕਹਿੰਦੇ ਆਪਣੀ ਜਿਹੜੀ ਡੋਰੀ ਹੈ ਨਾ, ਉਹ ਗੁਰੂ ਦੇ ਹੱਥ ਥਮਾ ਦੇ। ਤੇ ਜਦੋਂ ਡੋਰੀ ਹਾਥ ਪ੍ਰਭੂ ਦੇ ਦੇਤੀ ਤੇ ਯਾਰ ਸਾਧ ਸੰਗਤ, ਪ੍ਰਭ ਡੋਰੀ ਹਾਥ ਤੁਮਾਰੇ, ਤੇ ਸਾਧ ਸੰਗਤ ਜਦੋਂ ਡੋਰੀ ਗੁਰੂ ਦੇ ਹੱਥ ਆ ਗਈ ਤੇ ਸਤਿਗੁਰੂ ਕਹਿੰਦੇ ਨੇ ਫਿਰ ਉੱਥੇ ਹੀ ਕਿਰਪਾ ਜਿਹੜੀ ਹੈ ਹੁੰਦੀ ਹੈ। ਆਪਾਂ ਗੁਰਬਾਣੀ ਦੇ ਵਿੱਚੋਂ ਅਨੇਕਾਂ ਉਦਾਹਰਨਾਂ ਜਿਹੜੀਆਂ ਨੇ ਉਹ ਪੜ੍ਹਨੇ ਆ। ਸਾਧ ਸੰਗਤ, ਸਤਿਗੁਰੂ ਨੇ ਸਾਨੂੰ ਬੜੀਆਂ ਉਦਾਹਰਨਾਂ ਜਿਹੜੀਆਂ ਨੇ ਉਹ ਇਸ ਕਰਕੇ ਦਿੱਤੀਆਂ ਗੁਰਬਾਣੀ ਦੇ ਵਿੱਚੋਂ ਕਿ ਭਲਿਆ ਤੂੰ ਡੋਲੀ ਨਾ, ਤੂੰ ਡੋਲੀ ਨਾ, ਪ੍ਰਭ ਡੋਰੀ ਹਾਥ ਤੁਮਾਰੇ, ਜੇ ਕਰਾਵੈ ਸੋ ਕਰਨਾ, ਨਾਨਕ ਦਾਸ ਤੇਰੀ ਸਰਨਾ। ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਹੇ ਹੇ ਸਤਿਗੁਰੂ, ਸਾਰੇ ਜੀਵਾਂ ਦੀ ਤੇਰੇ ਹੱਥ ਡੋਰੀ ਹੈ। ਸਾਧ ਸੰਗਤ, ਤੂੰ ਪਤਾ ਪਰਮਾਤਮਾ ਬਹੁਤ ਕੁਝ ਕਰ ਸਕਦਾ, ਜਿਹੜਾ ਕਰਤਾ ਹੈ ਨਾ, ਕਰਤਾ ਬਹੁਤ ਕੁਝ ਕਰ ਸਕਦਾ ਹੈ।
ਸੋ ਕਹਿਣ ਤੋਂ ਭਾਵ ਵੀ ਸੋਚੀਏ ਨਾ, ਕਰਤਾ ਨਾ ਬਣੀਏ, ਅਸੀਂ ਕਰਤੇ ਪੁਰਖ ਦੀ ਰਜ਼ਾ ਦੇ ਵਿੱਚ ਰਹਿਣਾ ਸਿੱਖੀਏ, ਉੱਥੇ ਫੇਰ ਕਿਰਪਾ ਹੁੰਦੀ ਹੈ, ਫੇਰ ਉੱਥੇ ਰਹਿਮਤ ਹੁੰਦੀ ਹੈ, ਫੇਰ ਉੱਥੇ ਰਜ਼ਾ ਜਿਹੜੀ ਹੈ ਰਾਜ਼ੀ ਗੁਰੂ ਦੀ ਰਹਿ ਕੇ ਉੱਥੇ ਕਿਰਪਾ ਹੋ ਜਾਂਦੀ ਹੈ। ਪਿਆਰਿਓ, ਸਤਿਗੁਰੂ ਫਿਰ ਉਹਨੂੰ ਤੱਤੀ ਵਾਹ ਨਹੀਂ ਲੱਗਣ ਦਿੰਦੇ। ਪ੍ਰਭ ਆਪੇ ਪੈਜ ਰਖਾਈ, ਉਹਦੀ ਸ਼ਰਨ ਪਿਆ ਪ੍ਰਭੂ ਆਪ ਹੀ ਇੱਜ਼ਤ ਰੱਖਦਾ ਹੈ, ਆਪ ਹੀ ਕਿਰਪਾ ਕਰਦਾ ਹੈ। ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਿੰਮਾ ਲੈਂਦੇ ਨੇ। ਹਰ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ। ਕਹਿੰਦੇ ਜਿਹਦੇ ਹਿਰਦੇ ਵਿੱਚ ਪਰਮਾਤਮਾ ਵਸ ਜਾਏ, ਉਹਦੇ ਸਾਰੇ ਕਾਜ ਜਿਹੜੇ ਨੇ ਉਹ ਰਾਸ ਹੋ ਜਾਂਦੇ ਨੇ, ਉਹਦੇ ਸਾਰੇ ਜੀਵਨ ਮਨੋਰਥ ਜਿਹੜੇ ਨੇ ਸਫਲੇ ਹੋ ਜਾਂਦੇ ਨੇ। ਤੇ ਸਾਧ ਸੰਗਤ ਜੀ ਦੇ ਸਾਰੇ ਜਿਹੜੇ ਕਾਰਜ ਨੇ ਉਹ ਸਫਲੇ ਹੋ ਗਏ। ਸਤਿਗੁਰੂ ਨੇ ਉਹਦੇ ਤੇ ਕਿਰਪਾ ਕੀਤੀ, ਸਤਿਗੁਰੂ ਨੇ ਉਹਦੇ ਤੇ ਮਿਹਰ ਕੀਤੀ ਤੇ ਪਿਆਰਿਓ ਉਹਨੂੰ ਫਿਰ ਕਿਸੇ ਹੋਰ ਚੀਜ਼ ਦੀ ਲੋੜ ਨਹੀਂ ਰਹੀ। ਆਠ ਪਹਿਰ ਆਰਾਧਿਓ ਹਰ ਹਰ ਮਨ ਚਿੰਦਿਆ ਫਲ ਪਾਇਆ। ਅੱਠੇ ਪਹਿਰ ਪਰਮਾਤਮਾ ਦਾ ਨਾਮ ਯਾਦ ਕੀਤਾ, ਉਹਨੇ ਹਰੇਕ ਮਨ ਮੰਗੀ ਮੁਰਾਦ ਪਾਈ। ਗੁਰੂ ਨੇ ਐਸੀ ਉਹਦੇ ਤੇ ਕਿਰਪਾ ਕੀਤੀ, ਐਸੀ ਉਹਦੇ ਤੇ ਰਹਿਮਤ ਕੀਤੀ। ਸਾਧ ਸੰਗਤ, ਤੇ ਜਿਹਦੇ ਤੇ ਗੁਰੂ ਦੀ ਕਿਰਪਾ ਹੋਵੇ ਤੇ ਪਿਆਰਿਓ ਉਹ ਫਿਰ ਕਿਹਦੇ ਲੈਣ ਦਾ ਹੈ, ਇਹ ਆਪਾਂ ਸਾਰੇ ਹੀ ਜਾਣਦੇ ਹਾਂ। ਪਰਾ ਪੂਰਬਲਾ ਅੰਕੁਰ ਜਾਗਿਆ, ਸਾਧ ਸੰਗਤ ਮਨ ਰਾਮ ਨਾਮ ਮਨ ਲਾਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।